ਇਹਨੇ ਮੈਨੂੰ ਕਹਿ ਕੇ ਆਪਦੇ ਪਿਓ ਦੀ ਫੋਟੋ ਕਰਾਈ।
ਫੋਟੋ ਕਰਾਈ।
ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਕੁਮਾਰ ਸਾਹਿਬ, ਕੀ ਹਾਲ ਹੈ ਜੀ?
ਇਸ ਕੀ ਹੈ?
ਹਾਂ, ਦੱਸੋ ਦੱਸੋ।
ਇਹ ਆ ਜਦੋਂ ਪਾਣੀ ਆ ਰਿਹਾ ਨਾ ਜੀ, ਇਹ ਪਾਕਿਸਤਾਨ ਵਾਲੇ ਪਾਸੋਂ, ਜਦੋਂ ਇੱਥੇ ਨਹੀਂ ਸੀ ਪਾਣੀ ਪਹਿਲਾਂ, ਉਹ ਜਿੱਥੇ ਬੁਰਜੀ ਖੜੀ ਉਹ ਵਾਲੀ,
ਉੱਥੇ ਛੋਟਾ ਛੋਟਾ ਜਿਹਾ
ਕਿਹੜੀ ਬੁਰਜੀ ਜੀ?
ਆਹ ਜਿਹੜੀ ਆ ਵਿਚਾਲੇ ਵਿਚਾਲੇ ਖੜਾ ਬੁਰਜੀ ਦਾ।
ਹਾਂਜੀ।
ਇਸ ਤੋਂ ਪਰਾਂ ਪਰਾਂ ਪਾਣੀ ਸੀ। ਆਹ ਪਾਣੀ ਤਾਂ ਐਸ ਫਲੱਡ ਨੇ ਸਾਰੀ ਆ ਜ਼ਮੀਨ ਜਿੰਨੀ ਹੈ ਦਰਿਆ ਕਰਤਾ ਤੇ ਪਰੇ ਉਹ ਰੇਤਾ ਕਰਤੀ। ਉਹ ਅੱਗੇ ਜੀ ਰੇਤਾ ਨਿਕਲੀ ਹੈ, ਉੱਥੇ ਫਸਲਾਂ ਉਹ ਦਰਿਆ।
ਉਹ ਦਰਿਆ ਦੀ ਜ਼ਮੀਨ।
ਆਪਣਾ ਪ੍ਰਧਾਨ ਜੀ ਨਿਸਰਿਆ ਖੜਾ ਸੀ ਆਹ।
ਇਹ ਮਾਲਕੀ ਜ਼ਮੀਨਾਂ ਤੁਹਾਡੀਆਂ?
ਹਾਂਜੀ, ਕੋਈ ਮਾਲਕੀ, ਕੋਈ ਕੱਚੀ ਮਾਲਕੀ ਵੀ ਹੈਗੀ।
ਨੇ
ਉਹ ਪਿੰਡ ਵੀ ਪਾਕਿਸਤਾਨ ਦੇ ਆ।
ਉਹ ਪਿੰਡ ਪਾਕਿਸਤਾਨ ਦਾ।
ਇਹ ਜ਼ਮੀਨ ਜਿਹੜੀ ਨੇ ਜ਼ਿਆਦਾ ਜ਼ਮੀਨ ਉਹ ਹੈ ਜੀ, 2007 ਦੀ ਪਾਲਿਸੀ ਸੈੱਟ ਸਾਈਡ ਹੋਈ ਹੈ। ਉਹ ਜ਼ਿਆਦਾ ਜ਼ਮੀਨ ਉਹ ਹੈ ਜਾਂ ਪੂਰਾ ਲੈ ਕੇ ਦੇਈਏ, ਕਿਵੇਂ ਕਰੀਏ, ਸੰਘਰਸ਼ ਕਰਨਾ ਪਏਗਾ। ਹਾਂਜੀ ਹਾਂਜੀ। ਤੇ ਇਹਨਾਂ ਦੀ ਵੱਡੀ ਪ੍ਰੋਬਲਮ ਇਹ ਹੈ।
ਇਹ ਹੁਣ ਇੱਥੇ ਬਾਰਡਰ ਉੱਥੋਂ ਦੀ ਲੰਘ ਕੇ ਫਿਰ ਖੇਤੀ ਕਰਨ ਜਾਂਦੇ ਆਪਦੀ?
ਇੱਥੋਂ ਬੇੜਾ ਹੈ ਜੀ, ਉਹ ਬੇੜੇ ਤੇ ਟਰੈਕਟਰ ਲਿਜਾਂਦੇ ਆ।
ਉੱਥੋਂ ਬੇੜਾ ਜਾਂਦਾ, ਵੱਡਾ ਬੇੜਾ ਜਾਂਦਾ ਹੈ।
ਉਹ ਬੇੜਾ ਖੜਾ। ਦਰਿਆ ਵੀ ਦੀ ਬੇੜੇ ਤੇ ਲਿਜਾਂਦੇ ਆ ਟਰੈਕਟਰ ਹੈਗਾ।
ਆ ਜਿਹੜਾ ਗਿੱਲਾ ਹੋਇਆ ਪਿਆ।
ਆਸ਼ੂ ਕਿੰਨੇ ਪਿੰਡ ਪੈ ਜਾਂਦੇ?
ਇਧਰਲੇ ਪਾਸੇ ਸਭ ਘੱਟੋ ਘੱਟ 7-8 ਪਿੰਡਾਂ ਦਾ ਰਕਬਾ ਜੀ। ਇੱਥੇ 2000 ਏਕੜ ਦੇ ਲਾਗੇ ਛਾਗੇ ਜ਼ਮੀਨ ਇੱਧਰਲੇ ਪਾਸੇ ਜਿਹੜੀ ਖਰਾਬ, ਹਾਂ, ਇੱਧਰਲੇ ਜਿਹੜੀ ਖਰਾਬ ਹੋ ਗਈ ਆ। ਇਹ ਕਿਨੇ ਅਰਬੀ ਲਾਈ ਸੀ, ਕਿਨੇ ਮਤਲਬ ਆਪਦਾ ਸਾਰੀ ਸਾਰੀ ਦੀ ਸਾਰੀ ਫਸਲ ਗਈ।
ਸਬਜ਼ੀ ਲਾਈ
ਆਸ਼ੂ 4-5 ਹੋਣਾ ਜਿਹੜਾ ਉਸ ਦਰਿਆ ਤੋਂ ਪਾਰ ਸੀ ਨਾ, ਉਹ 1500 ਕਿੱਲਾ ਤੋਂ ਹੀ ਸੀਗਾ।
ਆ ਇੱਕੇ ਥਾਂ ਹੀ।
ਆਹ ਹੁਣ ਜਿਹੜਾ ਇੱਧਰ ਆ ਵਿੱਚ ਲੈ ਲਿਆ, ਇਹ ਹੋਰ ਜ਼ਿਆਦਾ ਹੋ ਗਿਆ।
ਇਹ ਵੱਖਰਾ
ਚਲੋ ਕੋਈ ਕੀ
ਨੰਬਰਦਾਰ ਸਾਹਿਬ ਨੂੰ
ਕਿਆ
ਤੇ ਜਿਹੜਾ ਕੰਮ ਆ ਸਾਨੂੰ ਬੜਾ ਹੀ ਧੱਕਾ ਹੋ ਗਿਆ ਸਰ। ਤੇ ਦੂਜੀ ਗੱਲ ਇੱਕ ਹੋਰ ਹੈਗਾ ਕਿ ਤੁਸੀਂ ਪਹਿਲੀ ਵਾਰ ਸਾਨੂੰ ਖੁਸ਼ੀ ਵੀ ਤੁਹਾਡੇ ਤੇ ਬੜੀ ਹੈ ਜੀ। ਅਸੀਂ ਕਾਂਗਰਸ ਕੱਟੜ ਵਰਕਰ ਹਾਂ। ਦੇਖੋ ਜੀ, ਆਪ ਮੇਰੇ ਹਿਸਾਬ ਨਾਲ 25-2600 ਕਿੱਲਾ ਏਕੜ ਹੈ ਜੀ। ਉਹ ਉੱਥੇ ਦਰਿਆ ਸੀ ਕਾਫੀ ਦੂਰ ਅੱਗੇ ਜੀ। ਹੁਣ ਆਹ ਵੇਖੋ ਆਹ ਆ ਗਿਆ ਨਾਲ ਜੀ। ਉਹ ਉੱਥੇ ਟਰੈਕਟਰ ਖੜੇ ਸੀ ਉਹ
ਇਹਦਾ ਕਾਰਨ ਕੀ ਇੱਥੇ ਆਉਣ ਦਾ?
ਸਰ, ਇਧਰੋਂ ਕੱਟ ਕੱਟ ਕੇ ਰੇਤਾ ਪਰੇ ਪਾਈ ਗਿਆ ਜੀ, ਇਧਰੋਂ ਮਿੱਟੀ ਡੇਗ ਡੇਗ ਕੇ ਪਰੇ।
ਜਿਹੜਾ ਪਰੋਂ ਪਾਕਿਸਤਾਨ ਤੋਂ ਪਾਣੀ ਦਬਾਅ ਦਾ ਜਦੋਂ ਪੈਂਦਾ ਹੈ, ਉਹ ਵੱਜਦਾ ਆ ਕੇ ਸਾਹਮਣੇ। ਉਹ ਜੇ ਤਾਂ ਉੱਥੇ ਲੱਗੀ ਵੀ ਨੋਚ ਲੱਗੀ ਏ, ਪੱਥਰ ਨੂੰ ਵੱਜੇਗਾ ਪਾਣੀ, ਉਹ ਪਿੱਛੇ ਨਹੀਂ ਕਰੇਗਾ। ਜਿੱਥੇ ਕੱਚੀ ਜ਼ਮੀਨ ਹੋਏਗੀ, ਉੱਥੋਂ ਮਿੱਟੀ ਪੁੱਟ ਪੁੱਟ ਕੇ ਪਰਾਂ ਸੁੱਟੀ ਜਾਏਗਾ ਤੇ ਅਗਾਂਹ ਤੁਰਿਆਗਾ। ਉਹ ਇਹ ਇਸ ਤਰ੍ਹਾਂ ਦੇ।
ਤੇ ਪਾਣੀ ਹੁਣ ਉੱਥੇ ਕਿੱਥੇ ਜਾ ਰਿਹਾ ਹੈ?
ਇਹ ਹੁਣ ਇਹਦਾ ਤਾਂ ਦਰਿਆ 'ਚ ਹੀ ਜਾ ਰਿਹਾ ਪਾਕਿਸਤਾਨ।
ਆ ਮੋੜ ਤੋਂ ਅੱਗੇ ਪਾਕਿਸਤਾਨ ਐਂਟਰ
ਉਹ ਅੱਗੇ ਪਾਕਿਸਤਾਨ ਹੈ, ਉਹ ਅਗਲੇ ਮੋੜ।
ਉੱਥੋਂ ਪਾਕਿਸਤਾਨ ਆ ਗਿਆ।
ਘਰ ਵੀ ਪਾਕਿਸਤਾਨ ਦੇ ਜੀ।
ਆ ਪਿੰਡ ਸਾਹਮਣਾ ਵੀ ਪਾਕਿਸਤਾਨ ਦਾ ਜੀ, ਉਹ ਜਿਹੜਾ ਸਾਹਮਣੇ ਉਹ ਦਿਖਦਾ ਪਿਆ, ਉਹ ਵੀ ਦਰਿਆ ਉੱਥੇ ਵੀ ਚੱਲਦਾ ਪਿਆ ਨਾਲ ਹੀ। ਉਹ ਪਿੰਡ ਡਿੱਗੀ ਜਾਂਦਾ।
ਕਾਫੀ ਦੂਰ ਏਰੀਆ ਆਪਣਾ ਇੱਥੇ ਜੀ।
ਬੰਨ ਵੀ ਖਤਮ ਹੋ ਗਿਆ ਉੱਧਰ।
ਇੱਕ ਅੱਗੇ ਪੋਸਟ ਵੀ ਆਪਣੀ ਜੋ ਸਾਹਮਣੇ।
30-35 ਟਰੈਕਟਰ ਜੀ ਉੱਥੇ ਰੁੜ ਗਿਆ, ਪਤਾ ਨਹੀਂ ਲੱਗਾ ਕਿੱਧਰ ਗਿਆ ਜੀ, ਕਿੱਧਰ।
ਅੱਛਾ।
30-35 ਟਰੈਕਟਰ ਰੁੜ ਗਏ।
ਪਤਾ ਨਹੀਂ ਲੱਗਾ ਜੀ।
ਉਹ ਕਿੱਦਾਂ ਰੁੜ ਗਏ?
ਉਹ ਸਰ ਜਦੋਂ ਪਾਣੀ ਬੜਾ ਤੇਜ਼ ਚੱਲਿਆ ਸੀ ਨਾ ਜੀ, ਤੇ ਖੜੇ ਸੀ ਇਧਰੋਂ ਖੰਮਾ ਡਿੱਗ ਡਿੱਗ ਕੇ ਜਿਵੇਂ ਉਹ ਸਾਹਮਣੇ ਜਣ ਘੇਰੇ ਜਿਹੜਾ ਪੈਰ ਲੈ ਕੇ
ਕੋਈ ਦੱਬੇ ਗਏ ਹੋਣਗੇ, ਨਿਕਲ ਕੋਈ ਰੁੜ ਗਏ।
ਪੈਰਾਂ 'ਚ
ਆ ਜਿੱਥੇ 15-20 ਦਾ ਆ 15-20 15-20।
ਹੋ ਜਾਂਦੇ ਆ ਤੇ
ਨਹੀਂ ਨਹੀਂ ਸਰ, ਇਹ ਨਹੀਂ ਪਤਾ ਸੀ ਪਾਣੀ ਜ਼ਿਆਦਾ ਹੋ ਜਾਣਾ ਨਾ।
ਪਾਣੀ
ਸਾਡਾ ਤਾਂ ਇੱਕ ਵਾਰੀ ਬੇੜਾ ਹੀ ਲੋੜ ਚੱਲਿਆ ਸੀ, ਪਾਕਿਸਤਾਨ ਚ ਲੱਗਾ ਸੀ, ਮਹਾਂ ਜਾ ਕੇ ਖਿੱਚਿਆ ਜੀ।
ਇਹ ਬੇੜਾ ਥੋੜਾ ਆਪਦਾ ਪੱਕਾ ਹੈ?
ਹਾਂਜੀ ਹਾਂਜੀ, ਇੱਕ ਨਾ ਜ਼ਿਮੀਂਦਾਰ ਦਾ ਹੈਗਾ, ਰੱਸਾ ਪਾ ਕੇ ਲਿਜਾਏਗਾ ਜੀ। ਜਿਹੜਾ ਬੇੜਾ ਅਸੀਂ ਲਿਆ ਹੋਇਆ ਨਾ ਜੀ, ਉਹ ਪੱਕਾ ਬੇੜਾ ਜੀ। ਉਹ ਤੇ ਜ਼ਿਮੀਂਦਾਰ ਦੇ ਨਾ ਜਦੋਂ ਪਹਿਲਾਂ ਪਾਣੀ ਘੱਟ ਹੁੰਦਾ ਜੀ ਤੇ ਖੇਤੀ ਦਾ ਕੰਮ ਕਰਦੇ ਨੇ ਜਾ ਕੇ, ਬੀਬੀਆਂ ਕਰਦੇ ਨੇ ਸਾਰੀਆਂ ਤੇ ਸਾਡੇ ਬੰਦੇ ਵੀ ਕੰਮ ਆਪਣੇ ਕਰਦੇ ਜੀ, ਉਹ ਬੇੜੇ ਜਾਂਦੇ ਜੀ।
ਚਲੋ ਨੰਬਰਦਾਰਾ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਪਰ ਅਸੀਂ ਤੁਹਾਡੇ ਨਾਲ ਆ। ਕੀ ਹੋਰ ਸਾਡੇ ਵਾਸਤੇ ਕੀ ਮਦਦ ਦੀ ਲੋੜ ਹੈ?
ਚਾਹੀਦਾ ਜੀ ਨੋਚਾਂ ਬਣਨ ਪੱਥਰ ਦੀਆਂ। ਇਹ ਫਿਰ ਪੈਲੀ ਕੋ ਨਿਕਲਣ ਦਾ ਹੱਲ ਹੋ ਜਾਂਦਾ, ਪੈਲੀ ਵੀ ਨਹੀਂ ਨਿਕਲਣੀ। ਇਹ ਹਾਰੀ
ਆ ਜਿਵੇਂ ਆਹ ਨੋਚ ਬਣੀ ਹੈ ਛੋਟੀ ਜੀ।
ਜਿਵੇਂ ਸਰ ਦੇਖੋ ਜੀ, ਆਹ ਵਾਲੀ ਪਹਿਲਾਂ ਦੇਖੋ, ਏਦਾਂ ਹੋਣੀ ਚਾਹੀਦੀ ਹੈ।
ਇਹ ਪੱਕੀ ਨੋਚ ਹੈ।
ਜਿਵੇਂ ਆ ਲੰਮੀ ਬਣੀ ਹੈ ਨਾ, ਇਸ ਤਰ੍ਹਾਂ ਦੀਆਂ ਬਣੀਆਂ।
ਇੱਥੋਂ ਇੱਕ ਹੋਵੇ, ਇੱਕ ਅੱਗੇ ਹੋਵੇ, ਇੱਕ ਤਿੰਨ ਚਾਰ ਨੋਚਾਂ ਹੋਈਆਂ ਜੀ, ਦਰਿਆ ਪਰੇ ਚੱਲ ਜੂਗਾ ਜੀ।
ਚਾਰ ਹੋ ਜਾਣਗੀਆਂ
ਜਿਵੇਂ ਦੀਨੇ ਕੇ ਉਦੋਂ ਆਪਾਂ
ਤੇ ਦੂਜੀ ਇੱਕ ਬੇਨਤੀ ਸਾਡੀ ਹੋਰ ਹੈ ਜੀ, ਬਾਰਡਰ ਤੇ ਬੈਠਿਆਂ ਦੀ ਜੀ, 2007 ਵਾਲੀਆਂ ਪੈਲੀਆਂ ਸਾਨੂੰ ਕੱਖ ਨਹੀਂ ਮਿਲ ਰਿਹਾ ਜੀ, ਜਿਹੜੇ ਟੁੱਟ ਗਈਆਂ ਜੀ। ਹੁਣ ਵੀ ਨਹੀਂ ਮਿਲਣਾ ਕੁਝ ਵੀ ਨਹੀਂ ਜੀ।
ਉਹਨਾਂ ਨੂੰ ਮੁਆਵਜ਼ਾ ਵੀ ਨਹੀਂ ਮਿਲਦਾ ਗਾ।
ਉਹਦੀ ਨੋਟੀਫਿਕੇਸ਼ਨ।
ਇਹਦੀ ਲੜਾਈ ਅਸੀਂ ਪਾਰਲੀਮੈਂਟ 'ਚ ਲੜਾਂਗੇ।
ਠੀਕ ਹੈ ਸਰ, ਜ਼ਰੂਰ ਲੜਿਆ ਹੋਏ।
ਤੁਹਾਨੂੰ ਪਤਾ ਲੱਗੂਗਾ ਪਾਰਲੀਮੈਂਟ ਦੇ ਵਿੱਚ ਇਹਦੀ ਲੜਾਈ ਜ਼ਰੂਰ ਆ, ਜਦੋਂ ਪਾਰਲੀਮੈਂਟ ਲੱਗਣਾ ਇਹ ਸਭ ਤੋਂ ਪਹਿਲਾਂ ਇਹ ਆਵਾਜ਼ ਚੱਕਾਂਗੇ।
ਅਸੀਂ ਵੀ ਤੁਹਾਡੇ ਸਾਥ ਹਾਂ ਜੀ। ਠੀਕ ਹੈ ਸਰ, ਗੱਲ ਇੱਕ ਹੈ ਵੀ ਸਾਨੂੰ ਹੁਣ ਤਾਂ ਮੁਆਵਜ਼ਾ ਦਵਾ ਦਿਓ, ਜਿਵੇਂ ਮਰਜ਼ੀ ਦਵਾਓ।
ਦਵਾਵਾਂਗੇ, ਦਵਾਵਾਂਗੇ।
ਠੀਕ ਹੈ ਜੀ।
ਮੁਆਵਜ਼ਾ ਪੂਰਾ ਦਵਾਵਾਂਗੇ।
ਸਾਡੇ ਕੋਲ ਤਾਂ ਚੌਲ ਵੀ ਨਹੀਂ ਰਹਿ ਗਏ ਜਿਹੜੇ ਖਾ ਲੈਣਗੇ ਸਾਡੇ ਬੰਦੇ ਵਿਚਾਰੇ।
ਨਾ ਚੌਲਾਂ ਦੀ ਕਮੀ ਆਉਣ ਦਈਏ, ਨਾ ਰਾਸ਼ਨ ਦੀ ਕਮੀ ਆਉਣ ਦਈਏ, ਨਾ ਪਸ਼ੂਆਂ ਦੇ ਰਾਸ਼ਨ ਦੀ ਕਮੀ ਆਉਣ ਦਈਏ, ਲੇਕਿਨ ਹਾਂ ਇਹ ਆਵਾਜ਼ ਚੁੱਕਾਂਗੇ। ਆ ਥੋੜਾ ਜਿਹਾ ਕੰਮ ਠੀਕ ਹੋ ਜੇ, ਉਸ ਤੋਂ ਬਾਅਦ ਸਰਕਾਰ ਨਾਲ ਲੜਾਈ ਲੜਾਂਗੇ ਮੁਆਵਜ਼ੇ ਦੀ।
ਠੀਕ ਹੈ ਜੀ।
ਉੱਥੇ ਚੱਲੀਏ।
ਥੋੜੇ ਸਵਾਲ ਹੈਗੇ ਸਾਡੇ। ਤੁਸੀਂ ਅੱਜ ਆਏ ਹੋ ਇੱਥੇ ਕਾਂਗਰਸ ਪਾਰਟੀ ਦੀ ਤਰਫੋਂ। ਕੱਲ ਸੁਖਬੀਰ ਬਾਦਲ ਜੀ ਮਮਦੋਟ ਆਏ, ਉਹਨਾਂ ਨੂੰ ਸਵਾਲ ਕੀਤਾ ਸੀ, ਉਹ ਕਹਿੰਦੇ ਸੀ ਵੀ ਲੋਕਾਂ ਨੇ ਇਹੀ ਸਵਾਲ ਕੀਤਾ ਸੀ, ਜ਼ਮੀਨਾਂ ਜਿਹੜੀਆਂ ਕੱਚੀਆਂ ਨੇ ਕਾਂਗਰਸ ਵੇਲੇ ਤੋੜੀਆਂ ਗਈਆਂ ਨੇ, ਕੈਪਟਨ ਅਮਰਿੰਦਰ ਸਿੰਘ ਵੇਲੇ ਕਾਂਗਰਸ ਸਰਕਾਰ ਨੇ ਤੋੜੀਆਂ ਨੇ। ਤੁਸੀਂ ਇੱਥੇ ਕੀ ਕਹਿਣਾ?
ਮੈਂ ਦੱਸ ਦਿੰਦਾ ਇਹਨਾਂ ਤੋਂ ਪਹਿਲਾਂ ਮੈਂ ਦੱਸ ਦਿਆਂ।
ਹਾਂ, ਤੇ ਉਹ ਮੈਂਬਰ ਆਫ ਪਾਰਲੀਮੈਂਟ ਆ ਪਹਿਲਾਂ ਭਾਈ, ਇਹ ਕੀ ਗੱਲ ਹੈ?
ਮੈਨੂੰ ਦੇਖੋ,
ਕੋਈ ਗੱਲ ਨਹੀਂ, ਪਹਿਲਾਂ ਘੁਬਾਇਆ, ਤੁਸੀਂ ਦੱਸੋ ਘੁਬਾਇਆ ਸਾਹਿਬ।
ਅਸਲ ਵਿੱਚ ਜਿਹੜੇ ਸੁਖਬੀਰ ਬਾਦਲ ਜੀ ਉਦੋਂ ਡਿਪਟੀ ਸੀਐਮ ਸੀਗੇ, ਇਹ ਉਹਨਾਂ ਦਾ ਨਹੀਂ ਸੀਗਾ ਵੀ ਉਹਨਾਂ ਨੇ ਜਾਣ ਕੇ ਤੜਾਈਆਂ, ਪਰ ਅਕਾਲੀ ਦਲ ਦੀ ਸਰਕਾਰ ਵਿੱਚ ਇਹ ਫੈਸਲਾ ਹੋਇਆ ਸੀ, ਹਾਈ ਕੋਰਟ ਨੇ ਸੈੱਟ ਅਸਾਈਡ ਕੀਤਾ ਸੀ 2007 ਦੀ ਪਾਲਿਸੀ। ਔਰ ਜਦੋਂ ਸੈੱਟ ਅਸਾਈਡ ਕੀਤੀ, 2 ਮਹੀਨੇ ਸਰਕਾਰ ਦੇ ਪਏ ਸੀ। ਅਗਲੇ ਦਿਨ ਹੀ ਮੈਂ ਸੀਐਮ ਸਾਹਿਬ ਦੇ ਕੋਲ ਜਾ ਕੇ ਰਿਕੁਐਸਟ ਕੀਤੀ ਕਿ ਬਾਦਲ ਸਾਹਿਬ, ਆਹ ਜਿਹੜਾ ਫੈਸਲਾ ਹੋਇਆ ਬੜਾ ਉਲਟ ਹੋਇਆ, 2007 ਦੇ ਲੋਕਾਂ ਨੇ ਜ਼ਮੀਨਾਂ ਦੇ ਪੈਸੇ ਦਿੱਤੇ ਹੋਏ, ਇੰਤਕਾਲ ਹੋਏ, ਗਰਦੌਰੀਆਂ ਹੋਈਆਂ, ਇਹ ਫੈਸਲਾ ਆਪਨੇ ਉਲਟ ਹੋਇਆ ਤੇ ਤੁਸੀਂ ਇਹਦੀ ਅਪੀਲ ਸਟੇ ਲੈਣ ਵਾਸਤੇ ਸੁਪਰੀਮ ਕੋਰਟ ਕੋਲ ਆਪਾਂ ਸਰਕਾਰ ਨੇ ਜਾਣਾ ਹੈ। ਔਰ ਮੇਰੇ ਕੋਲ ਚੀਫ ਸੈਕਟਰੀ, ਐਡਵੋਕੇਟ ਜਨਰਲ, ਜਿਹੜਾ ਸਾਡੇ FCR ਸੀ, ਉਹਨਾਂ ਨੂੰ ਬੁਲਾ ਕੇ ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜੇ ਇਹ ਪੇਪਰ ਲਿਆ ਕੇ ਫਾਈਲ ਕਰਨਾ ਆਪਾਂ, ਪਰ ਉਹ ਨਹੀਂ ਹੋਏ, ਉਸ ਵੇਲੇ ਨਹੀਂ ਹੋ ਸਕੇ। ਉੱਤੋਂ ਸਰਕਾਰ ਜਿਹੜੀ ਆਮ ਆਦਮੀ ਦੀ ਸਰਕਾਰ ਆ ਗਈ ਤੇ ਉਸ ਨੇ ਇਸ ਨੂੰ ਇਹਦੇ ਵੱਲ ਬਿਲਕੁਲ ਧਿਆਨ ਹੀ ਨਹੀਂ ਦਿੱਤਾ। ਇਸ ਕਰਕੇ ਜਿਹੜਾ ਸੀਗਾ ਇਹ ਵਿੱਚ ਜਿਹੜੀ ਪਾਲਿਸੀ ਉਵੇਂ ਦੀ ਤੇ ਉਸ ਦੇ ਵਿੱਚ ਕਸੂਰ ਜਿਹੜਾ ਹੈ, ਮੈਂ ਸਮਝਦਾ ਕਿ ਕਾਂਗਰਸ ਪਾਰਟੀ ਦਾ ਉਹਦੇ 'ਚ ਕੋਈ ਹੈ ਨਹੀਂ ਤੇ ਅਕਾਲੀ ਦਲ ਦਾ ਜਿੰਨਾ ਕੁ ਮੈਂ ਤੁਹਾਨੂੰ ਦੱਸਿਆ, ਅਸਲ ਅਸਲੀਅਤ ਇਹ ਹੈ, ਇਹਨੂੰ ਜਿਹੜਾ ਸੀ ਸਰਕਾਰ ਨੂੰ ਫੈਸਲਾ ਨੋਟੀਫਿਕੇਸ਼ਨ ਕਰ ਦਿੰਦੀ ਸਟੇਟ ਗਵਰਨਮੈਂਟ, ਇਹ ਰੌਲਾ ਹੀ ਨਹੀਂ ਸੀ।
ਚਲੋ ਬਈ, ਗੱਲ ਇਹ
ਜਦੋਂ ਪੈਸੇ ਜ਼ਮੀਨਾਂ ਦੇ ਦਿੱਤੇ ਹੋਏ ਹੈ, ਮਾਲਕ ਬਣੇ ਹੋਏ ਹੈ, ਉਹਨਾਂ ਬੰਦਿਆਂ ਨੂੰ ਤੁਸੀਂ ਦੁਬਾਰਾ ਮਾਲਕ ਉਸੇ ਪੈਸੇ ਦੇ ਬਣਾਉਣੇ।
ਜੇਕਰ ਤੁਹਾਡੀ ਸਰਕਾਰ ਆਉਂਦੀ ਕਾਂਗਰਸ ਦੀ, ਤੁਸੀਂ ਇਹਨਾਂ ਜ਼ਮੀਨਾਂ ਨੂੰ ਪੱਕਾ ਕਰੋਗੇ?
ਬਿਲਕੁਲ, ਅਸੀਂ ਇਹ ਨੋਟੀਫਿਕੇਸ਼ਨ ਜਿਹੜਾ ਹੈ ਇਹ ਪੱਕਾ ਕਰਾਵਾਂਗੇ। ਇਹਨਾਂ ਲੋਕਾਂ ਦੇ ਜਿਨ੍ਹਾਂ ਦੇ ਪੈਸੇ ਦਿੱਤੇ ਜ਼ਮੀਨਾਂ ਦੇ, ਉਹਨਾਂ ਜ਼ਮੀਨ ਦੇ ਮਾਲਕ ਅਸੀਂ ਬਣਾਵਾਂਗੇ।
ਅੱਜ ਚਲੋ ਸੁਪਰੀਮ ਕੋਰਟ ਨੇ ਤੋੜਤਾ ਜੀ, ਹੁਣ ਜਿਹੜੇ ਬੰਦੇ ਦੇ ਨਾਂ ਗਰਦਾਵਰੀਆਂ ਵੀ ਨਹੀਂ ਗਈਆਂ, ਪਹਿਲਾਂ ਉਹਨਾਂ ਨੂੰ ਪੈਸਾ ਮਿਲਦਾ ਸੀ, ਤੁਸੀਂ ਸਰਕਾਰ ਤੇ ਜ਼ੋਰ ਪਾਓਗੇ ਵੀ ਉਹਨਾਂ ਨੂੰ ਪੈਸਾ ਦਿੱਤਾ ਜਾਵੇ ਕਿਸੇ ਤਰੀਕੇ ਨਾਲ?
ਬਿਲਕੁਲ, ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ ਖੜੇ ਹੈ।
ਜੀ ਦੱਸੋ।
ਕੀ ਦੱਸਾਂ ਮੈਂ ਤੁਹਾਨੂੰ? ਦੱਸਤਾ ਘੁਬਾਇਆ ਸਾਹਿਬ ਨੇ ਸਭ ਕੁਝ।
ਤੁਹਾਡੇ ਮੂੰਹੋਂ ਵੀ ਸੁਣਨੇ ਚਾਹੁੰਦੇ ਤੁਸੀਂ।
ਨਹੀਂ, ਇਹ ਜ਼ਰੂਰੀ ਨਹੀਂ ਹੁੰਦਾ,
ਕਮਾਂਡ ਕਰ ਰਹੇ ਹੋ।
ਜ਼ਰੂਰੀ ਨਹੀਂ ਹੁੰਦਾ ਵੀ ਪ੍ਰਧਾਨ ਵੀ ਦੱਸੇ। ਤੁਸੀਂ ਮੈਨੂੰ ਐ ਨਹੀਂ ਮਜਬੂਰ ਨਹੀਂ ਕਰ ਸਕਦੇ ਵੀ ਤੁਹਾਡੇ ਮੂੰਹ ਤੋਂ ਵੀ ਸੁਣਨਾ ਚਾਹੁੰਦੇ।
ਅਸੀਂ ਤਾਂ ਸਵਾਲ ਕਰਨੇ ਆ, ਪੱਤਰਕਾਰਾਂ ਸਵਾਲ ਕਰਨੇ, ਤੁਸੀਂ ਜਵਾਬ ਦੇਣਾ ਨਹੀਂ ਦੇਣਾ, ਉਹ ਤੁਹਾਡੀ ਮਰਜ਼ੀ ਹੈ।
ਅਸੀਂ ਨੰਬਰਦਾਰ ਸਾਹਿਬ, ਗੱਲ ਇਹ ਆ, ਪੱਤਰਕਾਰ ਸਾਹਿਬ ਜੋ ਕਹਿੰਦੇ ਆ, ਕਿਉਂਕਿ ਇਹਨਾਂ ਦਾ ਤਰੀਕਾ ਆਪਦਾ ਤਰੀਕਾ ਹੈ, ਮੈਂ ਆਪਦੇ ਤਰੀਕੇ ਨਾਲ ਜਵਾਬ ਦਿੰਦਾ ਹਮੇਸ਼ਾ। ਜਿੱਥੋਂ ਤੱਕ ਜ਼ਮੀਨਾਂ ਦਾ ਸਵਾਲ ਹੈ, ਮੈਨੂੰ ਇਹਦੇ ਬਾਰੇ ਪਤਾ ਨਹੀਂ ਵੀ ਤੁਹਾਡੀ ਕਿੰਨੀ ਜ਼ਮੀਨ ਉਹਨਾਂ ਨੇ ਤੋੜਤੀ ਹੈ ਜਾਂ ਕੀ ਕਰ ਦਿੱਤਾ ਹੈ।
ਹਾਂਜੀ ਹਾਂਜੀ।
ਇਹਦੇ ਕਾਗਜ਼ ਪੜਤਾਲਣ ਦੀ ਲੋੜ ਹੈ ਵਿਸਤਾਰਪੂਰਵਕ। ਹਾਂ, ਮੈਂ ਐਵੇਂ ਕਹਿ ਦਿਆਂ, ਐਂ ਕਰ ਦੂੰਗਾ ਤੇ ਐਂ ਕਰ ਦੂੰਗਾ, ਉਹ ਮੇਰੀ ਆਦਤ ਨਹੀਂ ਹੈ। ਘੁਬਾਇਆ ਸਾਹਿਬ ਨੇ ਜੋ ਗੱਲ, ਕਿਉਂਕਿ ਇਹ ਇੱਥੇ ਇਹਦੇ ਨਾਲ ਇਹ ਪਹਿਲਾਂ ਜੂਝਦੇ ਰਹੇ ਹੈ, ਲੜਾਈ ਲੜਦੇ ਰਹੇ ਹੈ, ਤੁਹਾਡੇ ਬਾਰਡਰ ਤੇ ਹੈ।
ਮੈਨੂੰ ਪਤਾ ਸੀਗਾ, ਮੈਂ ਤਾਂ
ਜਿੱਥੋਂ ਤੱਕ ਤੋੜਿਆ ਕਿ ਨਹੀਂ ਤੋੜਿਆ, ਇਹਦੇ ਬਾਰੇ ਓਨਾ ਚਿਰ ਮੈਂ ਟਿੱਪਣੀ ਨਹੀਂ ਕਰ ਸਕਦਾ ਜਿੰਨਾ ਚਿਰ ਉਹਦੇ ਕਾਗਜ਼ ਪੱਤਰ ਨਾ ਵੇਖੇ ਜਾਣ, ਕਿਉਂਕਿ ਚੰਡੀਗੜ੍ਹ ਦੇ ਦਫ਼ਤਰ ਦਾ ਕਾਗਜ਼ ਕਿਸੇ ਕੋਲੇ ਨਹੀਂ ਹੈ। ਉਹ ਮੂੰਹ ਜ਼ਬਾਨੀ ਸਵਾਲ ਹੁੰਦਾ ਤੇ ਮੂੰਹ ਜ਼ਬਾਨੀ ਜਵਾਬ ਹੁੰਦਾ ਹੈ। ਜਨਤਾ ਇਸ ਗੱਲ ਤੇ ਖੁਸ਼ ਹੋ ਜਾਂਦੀ ਹੈ ਵੀ ਚੱਕ ਦਿਆਂਗੇ ਫੱਟੇ, ਪਰਵਾਹ ਨਾ ਕਰੋ। ਮੈਂ ਉਹ ਜਿਹਾ ਬੰਦਾ ਘੱਟ ਹੈ, ਮੈਂ ਗੱਲ ਉਨੀ ਕਰੂੰਗਾ ਜਿੰਨੀ ਪੂਰੀ ਹੋ ਜਾਏ। ਬਿਲਕੁਲ ਜਿਹੜੇ ਪੈਸੇ ਤੁਹਾਡੇ ਭਰੇ ਵੇ ਹੈ, ਵੈਸੇ ਹੀ ਇਹ ਕਾਨੂੰਨ ਹੈ, ਨਾ ਕੇਵਲ ਇੱਥੋਂ ਦੀਆਂ ਜ਼ਮੀਨਾਂ, ਇਹ ਤਾਂ ਪਾਣੀ ਆ ਗਿਆ। ਜੇ ਬਾਰਡਰ ਤੋਂ ਹੋਰ ਵਾਲੇ ਪਾਸੇ ਵੀ ਜ਼ਮੀਨਾਂ Punjab ਦੇ ਵਿੱਚ ਲੋਕਾਂ ਦੀਆਂ ਹੈਗੀਆਂ, ਕਈਆਂ ਦੇ ਕੋਲੇ ਸ਼ਾਮਲਾਟਾਂ ਤੇ ਬੈਠੇ ਆ ਲੋਕ ਹਜੇ ਤੱਕ, ਉਹ ਬੋਲੀ ਜਾਂਦਾ ਨਾ।
ਹੈਗੀਆਂ, ਹੈਗੀਆਂ ਜੀ। ਹਾਂਜੀ।
ਉਹ ਵੀ ਜ਼ਮੀਨਾਂ ਕਾਨੂੰਨ ਹੈਗਾ ਵੀ 18 ਸਾਲ ਤੋਂ ਵੱਧ ਜਿਹਦਾ ਕਾਬਜ਼ ਤੇ ਗਰਦੌਰੀ ਹੈ, ਉਹਦੇ ਨਾਂ ਕਰ ਦਿੱਤੀ ਜਾਵੇ।
ਠੀਕ।
ਸੋ ਇਹ 100% ਇਹ ਕਰਾਂਗੇ। ਮੈਂ ਤਾਂ ਹੋਰ ਵੀ ਕਹਿਣਾ, ਜਿੱਥੇ ਦਰਿਆ ਸੋ ਕਹਿਣ ਦਾ ਭਾਵ ਇਹ ਹੈ ਕਿ ਸਮਾਂ ਆਉਣ ਤੇ ਸਰਕਾਰ ਬਿਲਕੁਲ ਲੜਾਈ ਲੜੇਗੀ। ਔਰ ਇਹ ਕੋਈ ਜੇ ਅਸੀਂ ਕਰਾਂਗੇ ਤਾਂ ਕੱਲ੍ਹ ਨੂੰ ਮੈਂ ਤੇ ਘੁਬਾਇਆ ਸਾਹਿਬ, ਜੀਰਾ ਸਾਹਿਬ ਤੇ ਆਸ਼ੂ ਫੇਰ ਇੱਥੇ ਖੜੇ ਹੋਵਾਂਗੇ। ਜੇ ਅਸੀਂ ਕਰਾਂਗੇ ਨਾ ਤੇ ਸਾਨੂੰ ਕਿਹਨੇ ਖੜਨ ਦੇਣਾ? ਇਹਨਾਂ ਪਿੰਡਾਂ ਦੇ ਲੋਕਾਂ ਨੇ ਕਿਸੇ ਨੇ ਨਹੀਂ ਖੜਨ ਦੇਣਾ। ਹੁਣ ਇਹਨਾਂ ਨੂੰ ਝਾੜੂ ਨੇ ਕਿਹਾ ਹੋਣਾ ਅਸੀਂ ਕਰ ਦਿਆਂਗੇ, ਹੁਣ ਇਹਨਾਂ ਨੇ ਝਾੜੂ ਨਹੀਂ ਵੜਨ ਦੇਣਾ। ਜੇ ਆਸ਼ੂ ਤਿੰਨ ਪੰਜ ਕਰੇਗਾ ਜਾਂ ਸਾਡੀ ਸਰਕਾਰ ਹੋਊਗੀ, ਨੰਬਰਦਾਰ ਸਾਹਿਬ ਤੁਸੀਂ ਕਿਵੇਂ ਵੜਨ ਦਿਓਗੇ?
ਨਹੀਂ ਜੀ, ਬਿਲਕੁਲ ਤੁਹਾਡੀ ਸਹੀ ਗੱਲ ਹੈ।
100% ਗੱਲ ਘੱਟ ਕਰਾਂਗੇ, ਕੰਮ ਜ਼ਿਆਦਾ ਕਰਾਂਗੇ। ਇਹ ਤੁਹਾਡਾ ਬਣਦਾ ਹੀ ਹੈ ਯਾਰ। ਜਦੋਂ ਇਹ ਜ਼ਮੀਨ ਤੁਸੀਂ ਵਾਹੁਣੀ ਹੈ, ਮੈਂ ਤਾਂ ਵਾਹੁਣੀ ਨਹੀਂ, ਸਰਕਾਰ ਨੇ ਇੱਥੇ ਕੋਈ ਇੰਡਸਟਰੀ ਨਹੀਂ ਲਾਉਣੀ ਜਿਹੜੀਆਂ ਤੋੜਤੀਆਂ, ਜੇ ਕਿਸੇ ਨੇ ਤੋੜੀਆਂ ਵੀ ਹੈ ਤਾਂ। ਜਦੋਂ ਵਾਹੁਣੇ ਤੁਸੀਂ ਹੈ, ਫਸਲ ਤੁਹਾਡੀ ਬੀਜੀ ਹੁੰਦੀ ਹੈ, ਤੇ ਤੁਹਾਡੇ ਨਾਂ ਕਰਨ 'ਚ ਕੀ ਹਰਜ ਹੈ?
ਹਾਂਜੀ ਹਾਂਜੀ।
ਮੇਰੀ ਇਹ ਗੱਲ ਦੱਸੋ ਨਾ, ਇਹ ਤੋੜ ਕੇ ਜਾਂ ਤਾਂ ਕੋਈ ਨਾ ਕੋਈ ਕਾਨੂੰਨਨ ਅੜਚਣ ਹੋਣੀ ਹੈ ਜਾਂ ਕੋਈ ਦਿੱਕਤ ਹੋਣੀ ਹੈ ਜਾਂ ਕੀ ਕੀਤਾ ਹੈ, ਉਹਦੇ ਤੇ ਸਮਾਂ ਆਉਣ ਤੇ ਹੀ ਦੱਸਿਆ ਜਾ ਸਕਦਾ। ਮੰਨ ਲਓ ਜਿਹੜੀ ਜ਼ਮੀਨ ਤੇ ਕਬਜ਼ਾ ਤੁਹਾਡਾ ਹੈ, ਵਾਹੁਣੇ ਤੁਹਾਡੀ ਹੈ, ਫਸਲ ਤੁਸੀਂ ਬੀਜਦੇ ਹੋ, ਕੱਢਦੇ ਤੁਸੀਂ ਹੈ, ਇਹਦੇ 'ਚ ਮੈਨੂੰ ਕੀ ਲਾਭ ਹੈ ਤੁਹਾਡੇ ਨਾਂ ਨਾ ਕਰਕੇ? ਕਰ ਦਿਓ ਨਾ। ਜਾਂ ਤਾਂ ਮੈਂ ਇੱਥੇ ਕੋਈ ਸ਼ਰਾਬ ਦੀ ਫੈਕਟਰੀ ਲਾਉਣੀ ਹੋਵੇ ਸਰਕਾਰ ਨੇ ਫੇਰ ਹੈ। ਇਹ ਕੋਈ ਨਾ ਕੋਈ ਦਿੱਕਤ ਹੋਣੀ ਹੈ, ਉਹਨੂੰ ਠੀਕ ਕਰਕੇ ਉਸ ਨੂੰ ਇਹਨੂੰ ਜਿਹੜੀਆਂ ਲੋਕਾਂ ਦੇ ਕੋਲੇ ਚੀਜ਼ਾਂ ਹੈਗੀਆਂ, ਨਾ ਕੇਵਲ ਤੁਹਾਡੇ ਪਿੰਡ ਦੀਆਂ, Punjab 'ਚ ਕਿਤੇ ਵੀ ਹੈ, ਉਹ ਉਹਨਾਂ ਨੂੰ ਮਾਲਕੀ ਦੇਵਾਂਗੇ ਨਾ ਜ਼ਰੂਰ ਕਰਾਂ। ਹਾਂਜੀ ਸਰ।
ਅਗਲਾ ਸਵਾਲ ਹੈਗਾ ਜੀ, ਫਿਰੋਜ਼ਪੁਰ ਇਲਾਕੇ ਦੇ ਪਿੰਡ ਨਿਹਾਲੇਵਾਲਾ ਦੇ ਲੋਕਾਂ ਨੇ ਇਲਜ਼ਾਮ ਲਾਇਆ ਵੀ 2019 ਦੇ ਵਿੱਚ ਜਿਹੜਾ ਮੁਆਵਜ਼ਾ 22 ਕਰੋੜ ਰੁਪਇਆ, 22,000 ਕਰੋੜ ਰੁਪਏ ਆਇਆ ਸੀਗਾ, ਕਹਿੰਦੇ ਵੀ ਸਾਨੂੰ ਉਹਦੇ ਵਿੱਚ 1 ਰੁਪਈਆ ਤੱਕ ਨਹੀਂ ਮਿਲਿਆ। ਜਿਹੜੇ ਮੌਜੂਦਾ ਐਮਐਲਏ
ਜਾਂ ਆਉਂਦਾ ਨਹੀਂ ਹੁੰਦਾ ਭਾਈ ਸਾਹਿਬ, ਤੁਹਾਨੂੰ ਦੱਸਦੇ ਹਾਂ ਫॉर ਨੌਲੇਜ, ਮੈਨੂੰ ਨਹੀਂ ਲੱਗਦਾ ਕੋਈ, ਕਿਉਂਕਿ ਗੱਲ ਸੱਚੀ ਕਰਨੀ ਚਾਹੀਦੀ ਹੈ। ਅੱਜ ਕੱਲ ਹਰੇਕ ਸਵਾਲ 22 ਦਾ 19 ਦਾ ਮੈਂ ਜ਼ਿੰਮੇਦਾਰ ਨਹੀਂ ਹੈ।
22,000 ਨਹੀਂ, ਸੌਰੀ, 22 ਕਰੋੜ।
ਤੁਸੀਂ ਤਾਂ 22 ਚਲਾ ਦੇਣਾ ਸੀ, ਤੁਸੀਂ ਤਾਂ 22 ਚਲਾ ਦੇਣਾ ਸੀ ਚਾਚਾ। ਹਾਂ, ਤੇਰਾ ਤੁਹਾਡਾ ਕੀ ਹੈ, ਤੁਹਾਨੂੰ ਕਿਹੜਾ ਕਿਸੇ ਨੇ ਪੁੱਛਣਾ ਹੈ? ਸਾਨੂੰ ਅਗਲਾ ਪੁੱਛ ਲਓ। 22,000 ਤੋਂ 22 ਕਰੋੜ ਆ ਗਿਆ।
ਫਿਰ ਅਸੀਂ ਵੀ ਚੁੱਪ ਇਸ ਕਰਕੇ ਹੋ ਗਏ ਸੀ ਨਾ ਵੀ ਹੁਣ ਚਲੋ ਰਾਜਾ ਜੀ ਗੱਲ ਕਰ ਰਹੇ ਨੇ।
ਸਰ ਉਹ 19 ਦਾ, ਹੁਣ 19 ਦਾ ਤਾਂ ਤੁਹਾਡੇ 2019 ਚ ਬੈਂਕ ਬੈਲੈਂਸ ਤੁਹਾਡੇ ਖਾਤੇ 'ਚ ਕਿੰਨਾ ਸੀ ਜਾਂ ਕਿੰਨਾ ਆਇਆ ਸੀ, ਉਹਦਾ ਹੁਣ ਮੈਂ ਕੀ ਹਿਸਾਬ ਦੇਵਾਂ ਬਾਈ? ਕਿਉਂ ਐ ਕਰਦਾ ਧੱਕਾ ਤੂੰ ਸਾਡੇ ਨਾਲ? 2019 ਚ ਤਾਂ ਤੈਨੂੰ ਨਹੀਂ ਪਤਾ ਵੀ ਤੇਰੇ ਘਰੇ ਸਮਾਨ ਕਿ 19 ਚ ਕਿਹੜਾ ਕਿਹੜਾ ਆਇਆ ਸੀ।
ਪ੍ਰਧਾਨ ਜੀ, ਇੱਕ ਸਵਾਲ ਹੈ ਵੀ ਆ ਡਿਫੈਂਸ ਨਾਲ ਸੰਬੰਧਿਤ ਹੈ, ਵੀ ਤੁਸੀਂ ਪਾਰਲੀਮੈਂਟ 'ਚ ਵੀ ਜਾਂਦੇ ਹੋ, ਕਿਸਾਨਾਂ ਦੀ ਆਵਾਜ਼ ਬੁਲੰਦ ਕਰ ਸਕਦੇ ਹੋ। ਕਈ ਜਗ੍ਹਾ ਤੇ ਫੇਸਿੰਗ ਡਬਲ ਲੱਗੀ ਹੋਈ ਹੈ। ਇੱਥੋਂ ਸਰ ਜਿਹੜਾ ਜ਼ੀਰੋ ਲਾਈਨ ਹੈ, ਕਮ ਸੇ ਕਮ 3 ਕਿਲੋਮੀਟਰ ਅੱਗੇ ਹੈ ਜੀ। ਜ਼ੀਰੋ ਲਾਈਨ ਜਿਹੜੀ ਹੈ ਆਈਬੀਓ ਅੱਗੇ ਹੈ, ਜਿਹਦੇ ਕਰਕੇ ਆ ਜ਼ਮੀਨਾਂ ਤਾਰ ਡਬਲ ਲੱਗੀ ਹੈ, ਇਹਦੇ ਕਰਕੇ ਬੜੀ ਪ੍ਰੋਬਲਮ ਆਉਂਦੀ ਹੈ।
ਬਿਲਕੁਲ ਇਹ ਵੈਲਿਡ ਮੁੱਦਾ ਹੈ। ਇਹੋ ਜਿਹੇ ਇਸ਼ੂਜ਼ ਤੇ ਤੁਹਾਨੂੰ ਅਸੀਂ ਆਉਣ ਵਾਲੇ ਦਿਨਾਂ 'ਚ ਜਿਹੜੀ ਪਾਰਲੀਮੈਂਟ ਲੱਗੇਗੀ, ਉਹਦੇ ਤੇ ਮੈਂ ਤੇ ਘੁਬਾਇਆ ਸਾਹਿਬ ਆਵਾਜ਼ ਚੁੱਕਦੇ ਔਰ ਲੜਦੇ ਨਜ਼ਰ ਆਵਾਂਗੇ 100%। ਜਦੋਂ ਉਹ ਕੰਮ ਹੀ ਅੱਗੇ ਇੱਥੇ ਕਾਹਨੂੰ ਸਿਆਪਾ ਪਾਇਆ ਹੋਇਆ, ਨਾਲੇ ਵਿਚਾਰੇ ਨੂੰ ਅੜਚਨ ਹੁੰਦੀ ਆ, ਬੇੜਿਆਂ ਤੇ ਲੈ ਕੇ ਜਾਂਦੇ ਆ, ਇਹ ਸਿੱਧੇ ਆਪਦੇ ਸਾਧਨ ਲੈ ਕੇ ਜਾ ਸਕਦੇ।
ਉੱਥੇ ਵੀ ਗਏ ਸੀ ਗਜਨੀ ਵਾਲਾ ਵੀ, ਉੱਥੇ ਵੀ ਸੇਮ ਪੋਜੀਸ਼ਨ ਉੱਥੇ ਹੀ ਹੈ ਜੀ, ਜਿਹੜੇ ਜ਼ੀਰੋ ਲਾਈਨ ਉੱਥੇ ਵੀ।
ਬਿਲਕੁਲ, ਇਹ ਪੂਰੇ ਬਾਰਡਰ ਦੀ ਪ੍ਰੋਬਲਮ ਹੈ, ਨਾ ਕੇਵਲ ਆਪਣੇ, ਜਿੱਥੇ ਜਿੱਥੋਂ ਦੀ ਬਾਰਡਰ ਆ ਰਿਹਾ ਬ੍ਰਦਰ, ਉੱਥੇ ਸਾਰੇ ਪ੍ਰੋਬਲਮ ਹੈ।
ਹੋਰ ਵੀ ਕਈ ਜਗ੍ਹਾ।
ਇਹਦੇ ਤੇ ਨੈਚੁਰਲੀ ਹੈ, ਇਹ ਅਸੀਂ ਇਸ਼ੂ ਚੱਕ ਸਕਦੇ ਹਾਂ। ਕੇਂਦਰ ਦੀ ਗਵਰਨਮੈਂਟ ਇਹਦੇ ਤੇ ਜਿਹੜਾ ਵੀ ਨਿਰਣੇ ਲੈ ਸਕਦੀ ਹੈ, ਜਿਹੜੀ ਵੀ ਕੇਂਦਰ ਦੀ ਸਰਕਾਰ ਹੋਵੇ। ਪਰ ਕੀ ਦਿੱਕਤ ਹੈ, ਕੀ ਨਹੀਂ, ਇਹ ਤਾਂ ਉਹ ਵਿਸਤਾਰਪੂਰਵਕ ਦੱਸ ਸਕਦੇ ਆ ਵੀ ਕਿਉਂ ਅਸੀਂ ਇਹ ਡਬਲ ਲਾਈ। ਪਰ ਇਹਦੇ ਤੇ ਜ਼ਰੂਰ ਇਸ਼ੂ ਜ਼ਰੂਰ ਚੁੱਕਾਂਗੇ, ਮੁੱਦਾ ਜ਼ਰੂਰ ਚੁੱਕਾਂਗੇ।
ਇੱਕ ਸਰ ਆਹ ਦੇਖ ਲਓ ਜੀ, ਆਹ ਬਣਿਆ ਜੀ ਬੰਨ ਦੇ ਨਾਲ ਨਾਲ ਡਿਫੈਂਸ ਬਣਿਆ ਜੀ ਬੰਨ ਦੀ ਸੇਫਟੀ ਵਾਸਤੇ। ਇਹ ਕਿੰਨਾ ਬਣਾਇਆ, ਇਹਦੇ ਵਿੱਚ ਵੀ ਇਹ ਆਹ ਟੁੱਟ ਗਈ, ਪਿੱਛੇ ਬਹਿ ਗਈ ਸਾਰੀ।
ਇਹ ਤਾਂ ਬੜਾ ਕੁਝ ਬਹਿ ਗਿਆ, ਇੱਕ ਚੀਜ਼ ਬਹਿ ਗਈ ਹੈ। ਹੁਣ ਤਾਂ ਸਾਰਾ Punjab ਹੀ ਬਹਿ ਗਿਆ ਹੈ।
ਨਹੀਂ, ਆਹ ਜਿਹੜੀ ਆਹ ਚੀਜ਼ ਲਾਈ ਹੈ ਨਾ ਜੀ।
ਉਹ ਤੂੰ ਇਸ ਬੰਨ ਦੀ ਗੱਲ ਕਰਦਾ, ਇਸ ਕੰਧ ਦੀ ਗੱਲ ਕਰਦਾ, ਇਹ ਤਾਂ ਸਾਰੇ Punjab ਹੀ ਇਹ ਕਰਤਾ। ਕੀ ਹਾਲਾਤ ਕਰਤੇ ਅੱਜ, ਕੀ ਹਾਲਾਤ ਹੈ ਤੁਹਾਨੂੰ ਪਤਾ ਹੀ ਹੈ ਯਾਰ।
ਜਿਹੜੇ ਹਾਲਾਤ ਨੇ ਜਾਣਬੁੱਝ ਕੇ ਪਾਣੀ ਵਾਲੇ ਬਣਾਏ ਗਏ ਜਾਂ ਨੈਚੁਰਲੀ ਹੋਏ ਜੀ?
ਦੇਖੋ, ਮੈਂ ਕਿ ਕੋਈ ਜਾਣਬੁੱਝ ਕੇ ਕਿਸੇ ਨੂੰ ਡਬੋਂਦਾ ਨਹੀਂ, ਚਾਹੇ ਮੇਰੇ ਉਲਟ ਦੀ ਸਰਕਾਰ ਹੋਵੇ। ਇਹ ਬੜਾ ਸੌਖਾ ਕਹਿਣਾ ਹੈ, ਮਸਾਲਾ ਚੱਲਦਾ ਵੀ ਬੜਾ ਟੈਲੀਵਿਜ਼ਨ ਤੇ ਵੀ ਯਾਰ ਉਹਨੇ ਜਾਣ ਕੇ ਡਬੋਤੇ। ਕੋਈ ਨਹੀਂ ਡਬੋਂਦਾ ਜਾਣ ਕੇ। ਹਾਂ, ਇਹਦੇ 'ਚ ਇੱਕ ਕਾਰਨ ਜ਼ਰੂਰ ਹੈ, ਇਹ ਨੁਕਸਾਨ 25% ਹੋਣਾ ਸੀ, 75% ਇਹ ਨੁਕਸਾਨ ਨਲਾਇਕੀ ਕਰਕੇ ਹੋ ਗਿਆ। ਜਿਹੜਾ ਨਰਮਾ ਸੀਲਣ ਬੰਦਾ ਬਹਾ ਦਈਏ, ਜਿਹੜਾ ਅਣਜਾਣ ਹੋਵੇ ਤਾਂ ਸਾਰਾ ਨਰਮਾ ਵਾਹ ਦਿੰਦਾ ਉਹ। ਸੋ ਇਹ ਉਹ ਹਾਲ ਹੋਇਆ, ਜੇ ਦਰਿਆ ਨੂੰ ਖਾਲ ਦਿੱਤਾ ਜਾਂਦਾ, ਜੇ ਮਾਈਨਿੰਗ ਨਾ ਹੁੰਦੀ, ਜੇ ਹਾਈਵੇ ਤਰੀਕੇ ਨਾਲ ਉਹਨਾਂ ਦੀਆਂ ਡਰੇਨੇਜ ਕੱਢੀਆਂ ਜਾਂਦੀਆਂ, ਜੇ ਪਾਣੀ ਨੂੰ ਹੌਲੀ ਹੌਲੀ ਪਹਿਲਾਂ ਡੈਮਾਂ ਤੋਂ ਛੱਡਿਆ ਜਾਂਦਾ, ਜੇ ਡਰੇਨਾਂ ਸਾਫ਼ ਹੁੰਦੀਆਂ ਤਾਂ ਨੁਕਸਾਨ ਘੱਟ ਹੋਣਾ ਸੀ। ਨਲਾਇਕ ਹਸਪਤਾਲ 'ਚ ਕੋਈ ਡਾਕਟਰ ਆ ਜੇ ਨਾ, ਉਹ ਡਾਕਟਰ ਉਹ ਹਸਪਤਾਲ ਫੇਲ ਕਰ ਦਿੰਦਾ। ਸਕੂਲ 'ਚ ਨਲਾਇਕ ਪ੍ਰਿੰਸੀਪਲ ਆ ਜੇ, ਉਹ ਸਕੂਲ ਫੇਲ ਕਰ ਦਿੰਦਾ। ਹੁਣ ਸਰਕਾਰ ਜਿਹੜੀ ਆਈ ਹੈ Punjab 'ਚ, ਉਹ ਨਲਾਇਕ ਹੈ, ਉਹਨਾਂ ਨੂੰ ਕੋਈ ਪਤਾ ਨਹੀਂ ਵੀ ਕਿਵੇਂ ਚੱਲਦੀ ਹੈ, ਕਿੱਥੋਂ ਚੱਲਦੀ ਹੈ। ਨੁਕਸਾਨ ਘੱਟ ਰੋਕਿਆ ਜਾ ਸਕਦਾ ਸੀ, 25% ਨੁਕਸਾਨ ਹੁੰਦਾ। ਜੇ ਇਹਨਾਂ ਦੀ 2000 ਏਕੜ ਜ਼ਮੀਨ ਬਣੀ ਹੈ, ਖਰਾਬ ਹੋਈ ਹੈ, ਤਾਂ 500 ਏਕੜ ਖਰਾਬ ਹੋਣੀ ਸੀ ਜੇ ਸਰਕਾਰ ਨੂੰ ਮਾੜਾ ਮੋਟਾ ਜਾਗਦੀ ਰਹਿੰਦੀ। ਆਹ ਗੱਲ।
ਵੜਿੰਗ ਸਾਹਿਬ, ਇੱਕ ਸਵਾਲ ਹੈ।
ਯਾਰ ਬਸ।
ਸਾਡੀ ਬੇਨਤੀ।
ਆਓ ਨੰਬਰ।
ਜਾਂਦੀ ਵਾਰੀ ਜਾਂਦੀ ਖਰੀ, ਇੱਕ ਬੇਨਤੀ ਸੁਣ ਲਓ। ਸਾਨੂੰ ਇਹ ਰੇਤੇ ਦੇ ਨਾ ਕੋਈ ਖਰਚਾ ਪਾਣੀ ਦਾ, ਤੇਲ ਪਾਣੀ ਵੀ ਦਿੱਤਾ ਜਾਏ ਬੰਦਿਆਂ ਨੂੰ, ਕੋਈ ਰਾਸ਼ਨ ਸਾਡੇ ਵਾਸਤੇ।
ਸੁਣੋ, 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 ਸੁਣੋ।
ਇਹ ਜ਼ਰੂਰ ਕਰਿਓ।
ਰਾਸ਼ਨ ਤੁਹਾਡੇ ਵਾਸਤੇ ਲਿਆਏ ਆ, ਹੋਰ ਜਿਹੜਾ ਦੂਜਾ ਪਸ਼ੂਆਂ ਵਾਲਾ ਤੇ ਹੋਰ ਜਿਹੜਾ ਕੋਈ ਬੰਦਿਆਂ ਵਾਲਾ, ਆਪਣੇ ਘਰਾਂ ਵਾਲਾ ਰਾਸ਼ਨ ਚਾਹੀਦਾ ਹੈ, ਉਹ ਵੀ ਹੈਗਾ ਹੈ, ਉਹ ਵੀ ਦਿਆਂਗੇ।
ਹਾਂਜੀ, ਹਾਂਜੀ।
ਦੂਜਾ, ਜਦੋਂ ਤੇਰਾ ਕੰਮ ਇਹ ਉਤਰ ਗਿਆ, ਤੇਲ ਵੀ ਦਿਆਂਗੇ ਤੇ ਟਰੈਕਟਰਾਂ ਦੀ ਮਦਦ ਹੋਈ, ਟਰੈਕਟਰ ਵੀ ਭੇਜੂ।
ਹਾਂਜੀ,
ਇਹ ਤੁਹਾਡੇ ਨਾਲ ਵਾਅਦਾ ਕਰ। ਪਰ ਇਹ ਅੱਜ ਪਾਣੀ ਇਹ ਉਤਰ ਜੇ, ਫੇਰ ਗੇੜਾ ਮਾਰੂੰਗਾ, ਤੇਲ ਦੇ ਕੇ ਜਾਊਂਗਾ, ਨਾਲ ਲੈ ਕੇ ਆਊਂਗਾ ਤੇਲ। ਮੂੰਹ ਜ਼ਬਾਨੀ ਨਹੀਂ ਕਰਦਾ ਕੰਮ, ਨਗਦੋ ਨਗਦ।
ਇੱਕ ਬੇਨਤੀ ਸਾਡੀ ਹੋਰ ਹੈ।
ਆ ਜੀਰਿਓਂ ਟਰੈਕਟਰ ਭੇਜੂ, ਫਰੀਦਕੋਟੋਂ ਭੇਜੂ, 50-50 ਟਰੈਕਟਰ ਤੇਲ ਪਾ ਕੇ ਤੇ ਦੋ ਦੋ ਦਿਨ ਲਵਾ ਕੇ ਜਾਇਆ ਕਰਨਗੇ, ਤਾਂ ਜੋ ਤੁਹਾਡੀ ਮਦਦ ਹੋ ਜੇ ਨਾਲ।
ਆ ਲੋਕਾਂ ਦਾ ਰਾਜਾ ਸਾਹਿਬ ਇਸ ਟਾਈਮ ਹੈ, ਕਿਵੇਂ ਤੁਹਾਡਾ ਵਿਸ਼ਵਾਸ ਕਰਨ ਦੇ ਵੀ ਕਿਹੜੀ ਪੈਲੀ ਟੁੱਟੀ ਵੀ ਇਹਨਾਂ ਨੂੰ ਮੌਕੇ ਤੇ ਕਿਵੇਂ ਖਰਾਬਾ ਮਿਲੇਗਾ ਜੀ? ਇਹ ਲੋਕਾਂ ਨੂੰ ਸਮਝਾਓ ਮਾੜਾ ਜਿਹਾ ਵੀ ਕਿਹੜੇ ਹਾਲ ਤੇ ਯਕੀਨ ਹੋਵੇਗਾ।
ਚਲੋ।
ਇਹ ਖਰਾਬਾ ਐਵੇਂ ਕੋਈ ਨਹੀਂ ਮਿਲਣਾ।
ਦਵਾਈ ਦਿੰਦੇ।